ਕੱਪੜੇ ਤਾਂ ਸੁੱਕੇ ਆ, ਆਹ ਜੋੜ ਦਿੰਨੀ ਆ।
ਕੱਪੜੇ ਜੋੜਨ ਡਈ ਮੇਰੀ ਧੀ?
ਹਾਂ ਮੰਮੀ, ਆ ਨਾ ਸੁੱਕ ਗਏ ਸੀ, ਮੈਂ ਚੱਲ ਤਹਿ ਲਾ ਦੇਣੀ, ਮੈਂ ਕੋਠੇ ਤੇ ਹਾਂ ਤੇ ਆ ਵੇਖੀ ਸੁੱਕ ਗਏ ਸੀ।
ਅੱਛਾ। ਚੱਲ ਇਹ ਤੇ ਵਧੀਆ ਕੀਤਾ ਤੂੰ, ਹੈਂ।
ਆਹੋ।
ਹੁਣ ਮੇਰੀ ਧੀ ਨੇ ਚੱਲ ਜਾਣਾ ਵਾ।
ਹੋਰ ਮੰਮੀ?
ਹਾਂ, ਝੱਟ ਹੀ ਦਿਨ ਲੰਘ ਗਏ ਆ ਪੁੱਤ, ਪਤਾ ਹੀ ਨਹੀਂ ਲੱਗਾ।
ਮੈਂ ਤੇ ਅੱਗੇ ਮੰਮੀ ਕਹਿਣ ਡਈ ਆ ਜਸਪਿੰਦਰ ਨੂੰ ਵੀ ਮਿੰਟੋ ਮਿੰਟ ਹਫਤਾ ਹੋ ਗਿਆ ਵੇਖ ਲੋ।
ਸਹੀ ਗੱਲ ਵਾ।
ਪਰ ਮੰਮੀ, ਮੇਰਾ ਜੀ ਤੇ ਨਹੀਂ ਕਰਦਾ ਜਾਣ ਨੂੰ।
ਤੇਰਾ ਨਹੀਂ ਕਰਦਾ ਤੇ ਮੇਰਾ ਕਿਹੜਾ ਕਰਦਾ ਤੈਨੂੰ ਘਲਾਉਣ ਨੂੰ? ਮੈਨੂੰ ਤਾਂ ਹੌਲ ਪੈਣ ਡਏ ਆ। ਅੰਤਰੇ ਝੱਟ ਹੀ ਦਿਨ ਲੰਘ ਗਏ ਆ, ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਅੰਤਰੇ ਲੰਘ ਗਏ ਈ ਓ।
ਆਹੋ।
ਹੈਂ? ਤੇ ਹੁਣ ਤੇ ਸੂਟ ਵੀ ਦਿੱਤੇ ਜਿਹੜੇ ਸੀਣੇ, ਉਹ ਵੀ ਮਿਲ ਜਾਣੇ ਤੇਰੇ।
ਸਿਪ ਗਏ ਆ?
ਸੀਪ ਗਏ ਆ। ਆਇਆ ਸੀ ਫੋਨ ਤੇ ਮੈਂ ਕਿਹਾ ਚੱਲ ਮੈਂ ਸ਼ਾਮਾਂ ਨੂੰ ਘੱਲੂੰਗੀ ਤੇਰੇ ਪਿਓ ਨੂੰ।
ਚੱਲ ਠੀਕ ਆ।
ਆਹੋ, ਆਪੇ ਲੈ ਆਉਣਗੇ ਜਾ ਕੇ।
ਮੰਮੀ, ਓਦਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਗੱਲ?
ਗੁੱਸੇ ਨਾ ਹੋਇਓ ਮੈਨੂੰ।
ਹਾਏ ਹਾਏ, ਮੈਂ ਤੈਨੂੰ ਕਦੀ ਗੁੱਸੇ ਹੋਈ ਆ? ਕੀ ਗੱਲ ਵਾ?
ਮੰਮੀ, ਇਹ ਨਾ ਜਿਹੜਾ ਮੈਂ ਕਿਹਾ ਸੀ ਨਾ ਮੈਨੂੰ ਨਵ ਨੇ ਮਾਰਿਆ ਸੀ, ਉਹਨੇ ਨਹੀਂ ਮੈਨੂੰ ਮਾਰਿਆ, ਉਹਨੇ ਮੈਨੂੰ ਕੁਛ ਨਹੀਂ ਕਿਹਾ, ਉਲਟਾ ਮੈਂ ਉਹਦੇ ਸਗੋਂ ਵਾਲ ਵੂਲ ਫੜ ਲਏ ਸੀ।
ਹਾਏ ਵੇ ਮੇਰਿਆ ਰੱਬਾ, ਨੀ ਤੂੰ ਏਡੀ ਵੱਡੀ ਕਰਤੂਤ ਕਰਤੀ, ਹੈਂ? ਇੰਨੇ ਦਿਨ ਘਰ ਵਿੱਚ ਕਲੇਸ਼ ਰੱਖਿਆ ਈ ਓ, ਤੈਨੂੰ ਅਕਲ ਹੈਗੀ ਹੈ ਕਿ ਨਹੀਂ ਹੈਗੀ?
ਤੇ ਮੰਮੀ, ਮੈਂ ਵੀ ਕੀ ਕਰਦੀ ਫਿਰ? ਮੈਨੂੰ ਵੀ ਫਿਰ ਉਹਦੀਆਂ ਗੱਲਾਂ ਚੇਤੇ ਸੀ, ਕਿੰਨਾ ਮੱਛਰਦੀ ਸੀ, ਤੇ ਉਦਣ ਜੋ ਇਹਨੇ ਮੇਰੇ ਨਾਲ ਕੀਤਾ ਸੀ ਨਾ, ਮੈਨੂੰ ਬੜਾ ਰੜਕਣ ਡਿਆ ਸੀ। ਤੇ ਮੈਂ ਬਦਲਾ ਤੇ ਲੈਣਾ ਸੀ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ।
ਹੈਲੋ, ਉਹ ਇੱਕ ਮਿੰਟ ਖਲੋ ਜਾ, ਥੱਲੇ ਨਾ ਨੈਟਵਰਕ ਜਿਹੀ ਦੀ ਪ੍ਰੋਬਲਮ ਹੈ। ਹਾਂ, ਹੁਣ? ਅੱਛਾ, ਠੀਕ ਆ। ਚੱਲ ਕੋਈ ਗੱਲ ਨਹੀਂ, ਠੀਕ ਆ, ਠੀਕ ਆ।
ਤੇ ਪਾਪੜੇ ਮੈਨੂੰ ਤੇ ਸੱਚ ਦੱਸ ਦਿੰਦੀ, ਤੂੰ ਤੇ ਮੇਰੇ ਤੋਂ ਵੀ ਝੂਠ ਲੁਕਾਈ ਰੱਖਿਆ ਸਾਰਾ ਕੁਝ।
ਮੰਮੀ, ਮੈਂ ਨਾ ਹੀ ਦੱਸਣਾ ਸੀ ਤੇ ਫਿਰ ਮੈਂ, ਹਾਏ ਮੰਮੀ ਗੁੱਸੇ ਨਾ ਹੋਏ, ਮੈਂ ਤਾਂ ਨਹੀਂ ਦੱਸਿਆ। ਹੁਣ ਮੈਂ ਚੱਲ ਦੱਸ ਹੀ ਦਿੰਨੀ ਆ, ਫਿਰ ਵੀ ਮੇਰੇ ਢਿੱਡ 'ਚ ਰਹਿਣੀ ਸੀ ਗੱਲ।
ਪਰ ਤੂੰ ਚੰਗਾ ਨਹੀਂ ਕੀਤਾ, ਠੀਕ ਵਾ ਨਾ? ਗੁੱਸਾ ਚੜ੍ਹਨ ਡਿਆ ਹੁਣ ਮੈਨੂੰ ਤੇਰੇ ਤੇ।
ਕੀਤਾ ਤੇ ਚੱਲ ਮੈਂ ਗਲਤੀ, ਪਰ ਮੈਨੂੰ ਫਿਰ ਖਿੱਝ ਪਤਾ ਕਿੰਨੀ ਸੀ ਉਹਦੇ ਤੇ।
ਜਾ ਜਾਣ ਦੇ ਪਰੇ। ਨੀ ਇੱਕ ਗੱਲ ਦੱਸ, ਤੂੰ ਸਬਜ਼ੀ 'ਚ ਲੂਣ ਵੀ ਤੂੰ ਹੀ ਪਾਇਆ ਹੋਣਾ ਫਿਰ?
ਆਹੋ ਮੰਮੀ, ਮੈਂ ਹੀ ਪਾਇਆ ਸੀ।
ਹਾਏ ਨੀ ਕਿਸਮਤੇ, ਨੀ ਕਿੱਥੇ ਬਹਿ ਕੇ ਸੋਚਦੀ ਰਹਿਨੀ ਪਲਾਨ ਸਾਰੇ, ਹੈਂ? ਅਕਲ ਨੂੰ ਹੱਥ ਮਾਰਿਆ ਕਰ ਕੋਈ। ਉਹ ਮਰ ਚਲੇ ਲੜ ਲੜ ਕੇ ਦੋਵੇਂ ਜੀ ਆਪਸ ਵਿੱਚ, ਕੋਈ ਅਕਲ ਕਰ।
ਤੇ ਮੰਮੀ ਫਿਰ ਮੈਂ ਕੀ ਕਰਦੀ ਅੱਗੋਂ? ਤੇ ਤੁਹਾਡੇ ਕੋਲ ਨਹੀਂ ਡਰਦੀ, ਤੁਸੀਂ ਕਹਿੰਦੇ ਮੈਂ ਉਹਨੂੰ ਸੂਤਰ ਕਰੂੰਗੀ, ਸੂਤਰ ਕਰੂੰਗੀ।
ਮੈਂ ਤੈਨੂੰ ਮਾਰਨ ਤੱਕ ਜਾਣ ਡਈ, ਮੇਰੀ ਧੀ ਦੇ ਹੱਥੀਂ ਪਈ ਆ। ਤੇ ਮੈਨੂੰ ਨਹੀਂ ਪਤਾ ਵੀ ਧੀ ਤੇ ਮਾਰ ਪਲਾਨ ਖੇਡਣ ਡਈ ਸਾਰੇ। ਪਰ ਨਾ ਅਕਲ ਕਰ ਥੋੜੀ ਬਹੁਤੀ। ਹੁਣ ਤੂੰ ਸਹੁਰੇ ਘਰ ਚਲ ਗਈ ਆ, ਉੱਥੇ ਜਾ ਕੇ ਆਹ ਕਰਤੂਤਾਂ ਨਾ ਕਰੀਂ। ਇੱਕ ਤੇ ਆਹ ਗੱਲ ਚੰਗੀ ਵੀ ਤੇਰੀ ਨਨਾਣ ਹੈ ਨਹੀਂ ਕੋਈ, ਜੇ ਹੁੰਦੀ ਤੇ ਤੂੰ ਤੇ ਉਹਦਾ ਸਿਰ ਵੀ ਪਾੜ ਦੇਣਾ ਸੀਗਾ।
ਮੰਮੀ, ਮੈਂ ਵੀ ਪਾੜ ਦੇਣਾ ਸੀ।
ਹੁਣ ਨਾ ਸੱਸ ਨਾਲ ਨਾ ਇਹੋ ਜਿਹੀਆਂ ਮਾੜੀਆਂ ਕਰਤੂਤਾਂ ਕਰੀਂ, ਸੱਸਾਂ ਬੜੀਆਂ ਔਂਤਰੀਆਂ ਹੁੰਦੀਆਂ ਈ ਓ। ਇੱਕ ਵੀ ਗੱਲ ਉਹਦੇ ਹੱਥ ਆ ਗਈ ਨਾ, ਤੈਨੂੰ ਗੁੱਤੋਂ ਫੜ ਕੇ ਕੱਢ ਦੇਣਾ ਬਾਹਰ ਉਹਨੇ, ਫਿਰ ਵੇਖੇਂਗੀ ਤਾਂ ਠਾਂ।
ਕਰਦੀ ਕੀ ਫਿਰਦੀ ਐ ਇਹ? ਚੁੱਪ ਕੀਤੀ ਨਾ, ਪਤਾ ਨਹੀਂ ਕਿਹੜੇ ਪਲਾਨ ਬਣਾਉਂਦੀ ਰਹਿੰਦੀ ਆ ਪਈ। ਮਾਂ ਨੂੰ ਨੀ ਦੱਸਿਆ ਵੀ ਮਾਂ ਨੂੰ ਦੱਸਦਾ ਮੈਂ।
ਮੰਮੀ, ਮੈਂ ਉਦਣ ਦੀ ਕਹਿਣ ਡਈ ਦੱਸਦਾ ਦੱਸਦਾ, ਮੇਰੀ ਹਿੰਮਤ ਹੀ ਨਹੀਂ ਪਈ ਦੱਸਣ ਦੀ।
ਨੀ ਏਡੀ ਵੱਡੀ ਐਕਟਰ ਵਾਂ ਤੂੰ, ਕਿੱਦਾਂ ਡਿੱਗ ਡਿੱਗ ਕੇ ਹਾਏ ਮੇਰਾ ਚੂਲਾ ਤੋੜਤਾ, ਕਦੀ ਉੱਥੇ ਡਿੱਗ, ਕਦੀ ਉੱਥੇ ਡਿੱਗ, ਕਦੀ ਓਦਾਂ ਰੋ।
ਲੈ ਮੰਮੀ, ਐਕਟਿੰਗ ਤੇ ਮੈਂ ਤੁਹਾਡੇ ਕੋਲ ਹੀ ਸਿੱਖੀ ਆ। ਕੁੜੀ ਕਿਹਦੀ ਆ ਫਿਰ? ਮੈਂ ਜੀਵਨ ਦੀ ਆ।
ਜਾ ਨੀ ਜਾਣ ਦੇ ਪਰੇ। ਆਹ ਗੱਲਾਂ ਬੜੀਆਂ ਹੁੰਦੀਆਂ ਤੈਨੂੰ, ਕਿੱਦਾਂ ਗੱਲਾਂ ਬਣਾਉਂਦੀ ਐ ਏਦਾਂ ਹੀ ਆ ਫਿਰ।
ਮੰਮੀ, ਇਦਾਂ ਹੀ ਆ ਫਿਰ।
ਪਰ ਮੇਰੀ ਇੱਕ ਗੱਲ ਪੱਲੇ ਬੰਨ ਲਾ, ਸਹੁਰੇ ਜਾ ਕੇ ਚਲਾਕੀਆਂ ਨਾ ਕਰੀਂ।
ਮੰਮੀ, ਉੱਥੇ ਕੌਣ ਮੇਰੇ ਨਾਲ ਚਲਾਕੀ ਕਰਨ ਵਾਲਾ ਹੈਗਾ ਕੋਈ?
ਬਸ ਨਾ ਅੱਖਾਂ ਖੋਲ ਕੇ ਰੱਖੀ ਦੀਆਂ ਹੁੰਦੀਆਂ, ਹਰ ਇੱਕ ਦੀ ਗੱਲ ਵੱਲ ਧਿਆਨ ਰੱਖੀਦਾ ਹੁੰਦਾ ਵਾ। ਪਰ ਆਹ ਜਿਹੜੇ ਕੰਮ ਆ ਨਾ ਨਾ ਕਰੀਂ ਉੱਥੇ, ਠੀਕ ਆ ਨਾ? ਕੱਲੀ ਕੱਲੀ ਤੂੰ ਹੈਗੀ ਆ, ਤੈਨੂੰ ਕੀ ਲੋੜ ਪਈ ਆ ਹਜੇ ਪੌੜੇ ਕਰਨ ਦੀ ਉੱਥੇ?
ਮੰਮੀ, ਮੇਰੀ ਗੱਲ ਸੁਣ, ਆਹ ਕੰਮ ਮੈਂ ਕਿਹਦੇ ਨਾਲ ਕਰਨੇ? ਸੱਸ ਆਪਣੀ ਨਾਲ? ਉਹ ਚੰਗੀ ਆ, ਉਹ ਕਿਹੜਾ ਮੈਨੂੰ ਕੁਛ ਕਹਿੰਦੀ ਆ।
ਚੱਲ ਇਹ ਤਾਂ ਟਾਈਮ ਹੀ ਦੱਸੂਗਾ ਕਹਿੰਦੀ ਆ ਕਿ ਨਹੀਂ ਕਹਿੰਦੀ। ਜ਼ਬਾਨ ਅੰਦਰ ਪਾ ਲਾ ਹੁਣ ਹੋਣੀਏ, ਹੁਣ ਇਹ ਨਾ ਹੋਵੇ ਮੁੰਡਾ ਸਭ ਕੁਝ ਸੁਣ ਲੇ, ਨਹੀਂ ਤੇ ਤੇਰੀ ਖਲਾਸੀ ਨਹੀਂ ਹੋਣੀ ਮੁੜ ਕੇ।
ਮੰਮੀ, ਕਿਤੇ ਨਹੀਂ ਸੁਣਦਾ, ਇੰਨੇ ਦਿਨ ਹੋ ਗਏ ਉਹਨੇ ਸੁਣਿਆ ਨਹੀਂ ਤੇ ਅੱਜ ਕਿੱਥੋਂ ਸੁਣ ਲੂਗਾ? ਉਹਨੂੰ ਤੇ ਮੈਂ ਚੰਗਾ ਬੇਵਕੂਫ ਬਣਾਇਆ ਵਾ। ਉਹ ਚੰਗਾ
ਬੇਵਕੂਫ ਬਣਾਇਆ ਵਾ ਨਾ, ਜਿੱਦਣ ਤੈਨੂੰ ਕਿਸੇ ਨੇ ਬਣਾਇਆ ਪਤਾ ਤੈਨੂੰ ਫੇਰ ਲੱਗਣਾ ਵਾ।
ਆਹ ਕੌਣ ਬਣਾਉਣ ਵਾਲਾ ਜੀਵਨ ਦੀ ਕੁੜੀ ਨੂੰ ਬੇਵਕੂਫ?
ਬੱਲੇ ਬੱਲੇ ਬੱਲੇ, ਅਮਨ, ਆਹ ਕੀ ਕੀਤਾ ਤੁਸੀਂ?
ਕੀ ਕੀਤਾ ਵੀਰ ਮੈਂ?
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ। ਤੇ ਮੰਮੀ ਤੁਸੀਂ?
ਕੀ ਸੁਣਿਆ ਪੁੱਤ ਤੂੰ? ਆਪਾਂ ਤਾਂ ਕੁਛ ਵੀ ਨਹੀਂ ਕੀਤਾ।
ਤੁਹਾਡੇ ਕੀ ਜੀ ਚ ਕਿ ਮੈਂ ਹੁਣ ਆਇਆ ਵਾਂ? ਆ ਜੋ ਜੋ ਖਿਚੜੀ ਪੱਕਣ ਡਈ ਹੈ ਨਾ, ਮੈਨੂੰ ਸਾਰੀ ਸਮਝ ਲੱਗ ਗਈ ਏ। ਨਾ ਮੇਰੀ ਗੱਲ ਸੁਣ, ਕਿੰਨਾ ਕੁ ਤੈਨੂੰ ਨਵਦੀਪ ਨੇ ਮਾਰਿਆ ਸੀ? ਮਾਰ ਕੇ ਉਹਨੂੰ ਤੇ ਉਲਟਾ ਨਾਂ ਲਾਤਾ ਫੇਰ ਉਹਦਾ ਹੀ। ਤੇ ਨਾਲੇ ਮੰਮੀ, ਉਦਣ ਲੂਣ ਇਹਨੇ ਪਾਇਆ ਤੇ ਤੁਸੀਂ ਫੇਰ ਉਹਦੇ ਸਾਥ ਦੇਣ ਡਏ ਆ।
ਵੇ ਪੁੱਤ, ਹੁਣ ਚੁੱਪ ਕਰ ਜਾ, ਇਹ ਗੱਲ ਇੱਥੇ ਹੀ ਨੱਪ ਦੇ, ਆਪਣੀ ਭੈਣ ਦਾ ਨਾਂ ਨਾ ਲਵੀਂ ਹੁਣ।
ਕਾਹਦੇ ਲਈ?
ਪਤਾ ਕੀ, ਭਰਜਾਈਆਂ ਭਰਜਾਈਆਂ ਹੁੰਦੀਆਂ, ਤੂੰ ਤੇ ਭਰਾ ਵਾ। ਹੈ
ਮੇਰਾ ਤੇ ਜੀ ਕਰਦਾ ਚਪੇੜ ਮਾਰਾਂ ਇਹਦੇ, ਪਰ ਹੁਣ ਤੂੰ ਵਿਆਹੀ ਹੈ, ਹੱਥ ਚੁੱਕਦਾ ਮੈਂ ਚੰਗਾ ਵੀ ਨਹੀਂ ਲੱਗਦਾ।
ਤੇ ਵੀਰ ਜੋ ਉਹਨੇ ਕੀਤਾ ਸੀ ਮੇਰੇ ਨਾਲ ਉਹ ਠੀਕ ਹੀ?
ਕੀ ਕੀਤਾ ਉਹਨੇ ਤੇਰੇ ਨਾਲ?
ਪੁੱਛਿਆ ਮੰਮੀ ਨੂੰ ਕੀ ਕਰਦੀ ਰਹੀ ਆ।
ਉਹ ਮੰਮੀ ਨੂੰ ਕੀ ਪੁੱਛਣਾ, ਮੰਮੀ ਆਪ ਤੇਰੀਆਂ ਗੱਲਾਂ 'ਚ ਆ ਜਾਂਦੇ ਨੇ। ਤੁਸੀਂ ਸਗੋਂ ਸਮਝਾਓ ਇਹਨੂੰ।
ਪੁੱਤ ਮੈਂ ਕੀ ਕਰਾਂ?
ਮੰਮੀ, ਮੇਰੀ ਸੁਣ ਲਓ ਗੱਲ, ਤੁਸੀਂ ਪਛਤਾਉਣਾ ਇੱਕ ਦਿਨ, ਵੇਖ ਲਿਓ। ਅਜੇ ਵੀ ਵੇਲਾ ਹੈਗਾ ਜੇ, ਇਹਨੂੰ ਸਮਝਾਇਆ ਕਰੋ। ਜੇ ਇਹੋ ਕੁਝ ਉੱਥੇ ਡੈਪੀ ਨਾ ਕਰਨ, ਅਗਲਿਆਂ ਨੇ ਜੇ ਬਖਸ਼ਣਾ ਇਹਨੂੰ।
ਵੇ ਮੈਂ ਕੀ ਕਰਾਂ, ਤੇਰੇ ਗੇਤੀ ਮੈਂ ਹੋ ਸਮਝਾਉਣ ਡਈ ਆ ਵੀ ਆਪਣੀ ਸੱਸ ਨਾਲ ਨਾ ਗੱਲ ਕਰ ਲਈ ਕੋਈ।
ਉਹ ਸਮਝਾਉਣ ਡੇ ਹੋ ਤੁਸੀਂ, ਤੁਸੀਂ ਤਾਂ ਉਹਦਾ ਸਾਥ ਦੇਣ ਡੇ ਹੋ।
ਵੇ ਨਹੀਂ ਪੁੱਤ, ਮੈਂ ਨਹੀਂ ਸਾਥ ਦਿੱਤਾ।
ਮੰਮੀ, ਮੇਰੀ ਸੁਣੋ ਗੱਲ, ਇਹਦੇ ਕਰੋ ਸਹੁਰੇ ਫੋਨ, ਉਹਨਾਂ ਨੂੰ ਕਹੋ ਵੀ ਆਣ ਕੇ ਲੈ ਜਾਓ ਇਹਨੂੰ, ਮੇਰਾ ਨੀ ਜੀ ਕਰਦਾ ਇਹਨੂੰ ਵੇਖਣ ਨੂੰ ਹੁਣ।
ਏਦਾਂ ਹਾਏ ਚੰਗੇ ਲੱਗੀਦਾ ਵੇ ਏਦਾਂ?
ਆਹੋ
ਫਿਰ ਵੀ ਭੈਣ ਵਾ ਤੇਰੀ ਪੁੱਤ, ਚੱਲ ਨਿਆਣੀ ਸਿਆਣੀ ਆ, ਚੱਲ ਗਲਤੀ ਹੋ ਹੀ ਜਾਂਦੀ ਆ ਫਿਰ।
ਭੈਣ ਕੇ ਉਹ ਮੰਮੀ ਨਿਆਣੀ ਅਜੇ ਵੀ, ਵਿਆਹੀ ਗਈ ਏ।
ਆਹੋ ਤੇ ਹੋਰ ਕੀ ਨਿਆਣੀ ਆ। ਹੌਲੀ ਬੋਲ, ਜੇ ਥੱਲੇ ਵਾਲਿਆਂ ਸੁਣ ਲਿਆ ਨਾ ਤੇ ਕਲੇਸ਼ ਪੈ ਜਾਣਾ ਈ ਹੋਰ।
ਮੰਮੀ, ਮੈਂ ਤਾਂ ਨਾ ਸੁਣ ਸਗੋਂ। ਅਮਰ, ਜੇ ਤੂੰ ਅਜੇ ਵੀ ਅੰਨੀ ਹੈ ਨਾ ਤੇ ਮੈਨੂੰ ਮਾਫ ਕਰ ਦੇਣ ਤੇ ਜਾ ਨਵਦੀਪ ਕੋ ਜਾ ਕੇ ਨਾ ਮਾਫੀ ਮੰਗ ਲੈ।
ਵੀਰ, ਮੈਂ ਨੀ ਮਾਫੀ ਮੰਗਣੀ, ਮੇਰੀ ਮੰਗਦੀ ਜੁੱਤੀ ਉਹਦੇ ਕੋਲ ਮਾਫੀ।
ਵੇਖ ਲਓ ਮੰਮੀ,
ਨੀ ਚੁੱਪ ਕਰ ਜਾ, ਜ਼ੁਬਾਨ ਅੰਦਰ ਪਾ ਲਾ ਹੁਣ।
ਆਹੋ।
ਤੇ ਮੰਮੀ, ਮੈਂ ਕਾਹਤੋਂ ਉਹਦੇ ਕੋਲ ਮਾਫੀ ਮੰਗਾ?
ਮੈਨੂੰ ਨਾ ਖਵਾਈਆਂ ਇਸ ਤੋਂ ਬਾਅਦ, ਠੀਕ ਆ ਨਾ?
ਹਾਏ ਹਾਏ,
ਆਹੋ ਵੀਰ, ਜਾ ਫਿਰ, ਨਹੀਂ ਕਰਾਉਂਦੀ
ਮੰਮੀ,
ਚੁੱਪ ਕਰ।
ਤੈਨੂੰ।
ਇਹਦੇ ਕਰਕੇ ਤੁਸੀਂ ਸਾਡੇ ਘਰ ਚ ਲੜਾਈ ਪਾਉਂਦੇ ਹੋ।
ਭਰਾ ਵਾ ਤੇਰਾ ਛਦੈਣੇ, ਏਦਾਂ ਨਾ ਕਰ।
ਆਹੋ। ਉਹ ਪਤਾ ਕਿੰਨਾ ਖਪਣ ਡਈ, ਅੱਜ ਤੱਕ ਉਹਨੇ ਇਦਾਂ ਕਦੀ ਕੀਤਾ ਨਹੀਂ ਆ।
ਵੇ ਮੈਨੂੰ ਤੇ ਆਪ ਨਹੀਂ ਪਤਾ ਵੀ ਕੀ ਕਾਰਨਾਮੇ ਕਰਦੀ ਫਿਰਦੀ ਆ ਇਹ। ਚੱਲ ਕੋਈ ਨਹੀਂ, ਹੁਣ ਮਾਫ ਕਰ ਦੇ ਇਹਨੂੰ, ਭੈਣ ਵਾ ਤੇਰੀ।
ਮੰਮੀ, ਕੋਈ ਨਹੀਂ ਨਾ ਗੱਲ ਹੈਗੀ, ਮੈਂ ਹੁਣ ਸਾਰਿਆਂ ਨੂੰ ਦੱਸਣਾ ਮੈਂ।
ਹਾਏ ਹਾਏ, ਚੁੱਪ ਕਰ ਜਾ, ਅਕਲ ਨੂੰ ਹੱਥ ਮਾਰ ਕਿਤੇ, ਸਾਰਿਆਂ ਨੂੰ ਦੱਸਣਾ।
ਆਹੋ। ਡੈਡੀ।
ਵੇ ਚੁੱਪ ਕਰ ਵੇ, ਮੂੰਹ ਬੰਦ ਕਰ ਆਪਣਾ।
ਅਰੇ, ਇਹ ਪਿੰਦਰ ਨੂੰ ਕੀ ਹੋ ਗਿਆ ਵਾ? ਇਹ ਕੋਈ ਨਾ ਰੋਲਾ ਪਾਉਣ ਡਿਆ ਵਾ। ਬੜੀਆਂ ਆਵਾਜ਼ਾਂ ਆਉਣ ਡਈਆਂ ਵਾ। ਨਵ ਨੂੰ ਦੱਸਨੀ ਆ, ਪਤਾ ਨੀ ਕੀ ਗੱਲ ਆ। ਨਵ, ਪਿੰਦਰ ਬੜੀਆਂ ਆਵਾਜ਼ਾਂ ਮਾਰਨ ਡਿਆ, ਕੀ ਗੱਲ ਆ?
ਮੈਨੂੰ ਦੀਦੀ ਕੀ ਪਤਾ ਕੀ ਗੱਲ ਆ।
ਡੈਡੀ ਨੂੰ ਡਿਆ ਆਵਾਜ਼ਾਂ ਮਾਰਨ ਤੇ ਡੈਡੀ ਦਾ ਘਰ ਵੀ ਹੈ ਨੀ ਗੇ।
ਤੇ ਮੈਂ ਕੀ ਕਰਾਂ, ਨਹੀਂ ਹੈਗੇ ਘਰ ਤੇ।
ਆਏ ਚੱਲ ਆ ਵੇਖੀਏ ਸਹੀ, ਆਵਾਜ਼ ਬੜੀ ਆਉਣ ਡਈ ਆ। ਮੰਮੀ ਤੇ ਉਹ ਅਮਨ ਵੀ ਕੋਠੇ ਤੇ ਹੀ ਆ।
ਲਿਆਓ ਵੇਖ ਲੈਨੇ ਚਲੋ।
ਆ ਡੈਡੀ, ਉੱਪਰ ਆਇਓ।
ਵੇ ਹਟਦਾ ਨੀ ਤੂੰ, ਆਖੇ ਨੀ ਲੱਗਦਾ, ਸਗੋਂ ਤੈਨੂੰ ਮੈਂ ਕਹੀ ਜਾਣ ਡਈ ਆ। ਸਗੋਂ ਡਿਆ ਮੱਛਰ ਮੱਛਰ ਕੇ ਆਵਾਜ਼ਾਂ ਮਾਰਨ। ਵੇ ਪਿਓ ਤੇਰੇ ਨੇ ਗਲ ਪਿਆ ਨੀ ਲੱਥਣਾ ਮੁੜ ਕੇ।
ਮੰਮੀ, ਮੈਂ ਤਾਂ ਸਾਰਿਆਂ ਨੂੰ ਦੱਸਣਾ ਵਾ। ਨਵਦੀਪ ਪਤਾ ਕਿੰਨੇ ਤਰਲੇ ਮਾਰਨ ਡਈ ਸੀ ਮੇਰੇ ਵੀ ਮੈਂ ਨਹੀਂ ਕੀਤਾ ਆਹ ਕੁਝ। ਇਹ ਤੇ ਮੈਂ ਯਕੀਨ ਕੀਤਾ ਵੀ ਇਹ ਮੇਰੀ ਭੈਣ ਹੈ। ਇਹਨੇ ਫੇਰ ਮੇਰੇ ਸਿਰ ਸਵਾਹ ਪਵਾਤੀ।
ਆਹੋ ਵੀਰ, ਨਵਦੀਪ ਤੇ ਬਹੁਤ ਸ਼ਰੀਫ ਆ ਨਾ।
ਚੁੱਪ ਕਰ ਜਾ ਹੁਣ ਤੂੰ, ਹੁਣ ਨਾ ਜ਼ੁਬਾਨ ਖੋਲ।
ਮੈਨੂੰ ਪਤਾ ਤੇ ਹੈਗਾ ਸੀ ਤੇਰਾ ਮੈਨੂੰ, ਪਰ ਮੈਂ ਉਹਦੀ ਗੱਲ ਤੇ ਯਕੀਨ ਨਾ ਕੀਤਾ।
ਕੀ ਹੋਇਆ ਵਾ?
ਨਵਦੀਪ, ਤੂੰ ਸਹੀ ਹੈ। ਉਹ ਸਭ ਕੁਝ ਇਹਨਾਂ ਕੀਤਾ, ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੀ।
ਅਸੀਂ ਤੇ ਡਰ ਹੀ ਗਏ ਸੀ ਕਿ ਪਤਾ ਨਹੀਂ ਕੀ ਗੱਲ ਹੋ ਗਈ ਆ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਉਦੋਂ ਤੁਸੀਂ ਮੇਰੀ ਗੱਲ ਮੰਨਦੇ ਹੀ ਨਹੀਂ ਸੀ।
ਨਵਦੀਪ, ਤੂੰ ਤਾਂ ਮੈਨੂੰ ਮਾਫ ਕਰ ਦੇ, ਮੈਂ ਵੀ ਇਹਦੀਆਂ ਗੱਲਾਂ 'ਚ ਆ ਗਿਆ।
ਹੁਣ ਮਾਫ
ਪਿੰਦਰ, ਉਦੋਂ ਤੂੰ ਵੀ ਕਿਸੇ ਦੀ ਨਹੀਂ ਸੁਣਦਾ।
ਇਹਨਾਂ ਨੇ ਕਿੱਥੋਂ ਸੁਣਨੀ ਸੀ? ਹੁਣ ਚੰਗੀ ਰਹੀ ਆ, ਸੱਚਾਈ ਸਾਰਿਆਂ ਦੇ ਸਾਹਮਣੇ ਆ ਹੀ ਗਈ ਆ ਨਾ। ਬੜੀ ਬਣੀ ਫਿਰਦੀ ਆ ਵੀ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਣਾ ਹੈਗਾ।
ਨਵ, ਬਸ ਕਰ ਪੁੱਤ, ਉਹ ਧੀ ਧਿਆਣੀ ਆਪਣੇ ਘਰ ਚਲ ਜਾਣਾ ਉਹਨੇ।
ਧੀ ਧਿਆਣੀ ਆ, ਅਸੀਂ ਭਲਾ ਕੁਝ ਨਹੀਂ ਲੱਗਦੀਆਂ ਇਸ ਘਰ ਦੀਆਂ? ਹੁਣ ਪੁੱਤ ਹੋ ਗਈ ਆ, ਉਦੋਂ ਤੇ ਨਾਮ ਨੂੰ ਤੁਸੀਂ ਕੁਝ ਸਮਝਦੇ ਨਹੀਂ ਸੀ।
ਮੈਨੂੰ ਵੀ ਨਹੀਂ ਗੱਲ ਦਾ ਪਤਾ।
ਪਤਾ ਨਹੀਂ ਸੀ ਤੁਹਾਨੂੰ, ਤੁਸੀਂ ਅਮੀਰ ਸਨੇ ਹੋ, ਤੁਹਾਨੂੰ ਸਾਰਾ ਕੁਝ ਪਤਾ ਸੀ।
ਮੰਮੀ, ਪਤਾ ਤੁਹਾਨੂੰ ਸਾਰਾ ਹੀ ਏ। ਜੇ ਤੁਸੀਂ ਸਹਿ ਨਾ ਨਾ ਦਿਓ ਇਹਨੂੰ, ਇਹ ਇਹੋ ਜਿਹੇ ਕੰਮ ਕਰੇ ਹਨਾ।
ਮੰਮੀ ਨੂੰ ਨਹੀਂ ਕੁਛ ਵੀ ਪਤਾ।
ਆਹੋ, ਪਤਾ ਨਹੀਂ ਸੀ ਮੰਮੀ ਨੂੰ।
ਹੂੰ।
ਤੁਹਾਡੀ ਦੋਵਾਂ ਮਾਵਾਂ ਧੀਆਂ ਦੀ ਇੱਕ ਗੱਲ ਹੁੰਦੀ ਹੈ।
ਵੇਖ ਲਾ, ਉਹ ਆਤੀ ਨੇ ਮੇਰੇ ਸਿਰ 'ਚ ਸਵਾਹ। ਮੈਨੂੰ ਤਾਂ ਪਹਿਲਾਂ ਪਤਾ ਸੀ ਇਹਨੇ ਤੇ ਅੱਗੇ ਮੇਰੇ ਦੁਆਲੇ ਹੋਣਾ ਵਾ।
ਤੇ ਮੰਮੀ, ਜਦੋਂ ਮੈਂ ਕਹਿਣ ਡਈ ਆ ਤਾਂ ਨਹੀਂ ਪਤਾ ਮੰਮੀ ਨੂੰ ਕੁਛ, ਮੈਂ ਦੱਸਿਆ ਹੀ ਨਹੀਂ, ਹੁਣ ਦੱਸਿਆ ਵੀ
ਨੀ ਉਹ
ਵੇ
ਮੰਮੀ ਨੂੰ।
ਨਿਆਣੀ ਸਿਆਣੀ ਆ, ਜੇ ਹੋਈ ਗਈ ਗਲਤੀ ਤੇ ਕੀ ਹੋ ਗਿਆ ਹੁਣ?
ਤਈ ਵੇ ਕਿਦਾਂ ਸਫਾਈਆਂ ਵੇ ਦੇਣ ਦੀ ਵੀ ਜਿੱਦਾਂ ਬੜਾ ਮਹਾਨ ਕੋਈ ਕੰਮ ਕੀਤਾ ਹੁੰਦਾ, ਮੰਮੀ ਨੂੰ ਨਹੀਂ ਪਤਾ।
ਨਿਆਣੀ ਸਿਆਣੀ ਕਾਹਦੀ ਏ? ਕੀ ਨਿਆਣੀ ਏ? ਇਹਨੂੰ ਪਤਾ ਨਹੀਂ ਹੈਗਾ ਕਿ ਮੈਂ ਕੀ ਕਰਨ ਲੱਗੀ ਆ। ਤੂੰ ਤੇ ਵੈਸੇ ਕੋਈ ਕਸਰ ਨਹੀਂ ਛੱਡੀ ਸਾਡਾ ਘਰ ਬਰਬਾਦ ਕਰਨ ਦੇ ਵਿੱਚ।
ਜਿੱਦਣ ਦੀ ਆਈ ਉਦੋਂ ਦਾ ਕੋਈ ਨਾ ਕੋਈ ਸਿਆਪਾ ਪਾਇਆ ਹੀ ਆ ਇਹਨੇ।
ਲੱਲਾ।
ਜੇ ਮੰਮੀ ਮੈਂ ਤੁਹਾਡੇ ਆਖੇ ਲੱਗ ਜਾਂਦਾ, ਇਹਨੂੰ ਤਾਂ ਮੈਂ ਘਰੋਂ ਕੱਢ ਛੱਡਣਾ ਸੀ।
ਵੇ ਕਾਹਨੂੰ ਕੱਢਣਾ ਘਰੋਂ ਤੂੰ?
ਆਖੇ ਲੱਗੇ ਤੇ ਸਹੀ ਹੋ, ਹੋਰ ਕਿੱਦਾਂ ਲੱਗਣਾ ਸੀ? ਤੁਸੀਂ ਤੇ ਮੈਨੂੰ ਕਵਾ ਕੇ ਨਹੀਂ ਸੀ ਖੁਸ਼ ਹੈਗੇ।
ਵੀਰ, ਮੈਂ ਘਰੋਂ ਕੱਢਣ ਨੂੰ ਨਹੀਂ ਉਹਨੂੰ ਕਿਹਾ, ਉਹਦੇ ਨਾਲ ਮੈਂ ਬਦਲਾ ਲੈਣਾ ਸੀ ਬਸ ਆਪਣਾ।
ਬਦਲਾ ਲੈਣਾ ਸੀ ਤੂੰ।
ਕਾਹਦਾ ਬਦਲਾ ਲੈਣਾ ਸੀ ਤੂੰ ਉਹਦੇ ਨਾਲ?
ਕਾਹਦਾ ਤੂੰ ਮੇਰੇ ਨਾਲ ਬਦਲਾ ਲੈਂਦੀ ਆ? ਮੈਂ ਤੇਰੀ ਜ਼ਮੀਨ ਵਡਾਉਣ ਨਹੀਂ ਹਾਂ।
ਨਹੀਂ, ਹੁਣ ਹੱਥੀਂ ਕਾਹਲੀ ਪੈਣ ਡਈ ਐ ਵੇ ਮੁੰਡਿਆ, ਸਮਝਾ ਦੇ ਥੋੜਾ ਬਹੁਤਾ।
ਉਦਣ ਨੀ ਤੁਹਾਨੂੰ ਦਿਖਿਆ ਜਿੱਦਣ ਇਹ ਮੇਰੇ ਹੱਥੀਂ ਪਈ ਸੀ? ਕਿੰਨੇ ਮੈਂ ਤੁਹਾਨੂੰ ਦੱਸਿਆ ਸੀ ਕਿ ਨਹੀਂ, ਮੈਂ ਨਹੀਂ ਕੀਤਾ ਹੈਗਾ ਕੁਝ ਵੀ, ਸਾਰਾ ਕੁਝ ਇਹਨੇ ਕੀਤਾ ਵਾ। ਉਦੋਂ ਮੇਰੀ ਕੋਈ ਸੁਣਦਾ ਹੀ ਨਹੀਂ ਸੀ।
ਤੇ ਕਿਉਂ ਭਾਬੀ, ਉਧਰ ਮੇਰੀ ਬਾਂਹ ਤੇ ਮਰੋੜੀ ਸੀ ਨਾ ਤੁਸੀਂ, ਹੁਣ ਕਹੀ ਜਾਂਦੇ ਮੈਂ ਕੁਛ ਕੀਤਾ ਨਹੀਂ।
ਬਹੁਤ ਮਰੋੜੀ ਸੀ ਨਾ ਤੇਰੀ। ਸਗੋਂ ਟੁੱਟ ਜਾਂਦੀ ਨਾ ਤਾਂ ਚੰਗਾ ਸੀ, ਜਿੰਨਾ ਮੇਰੇ ਤੇ ਤੂੰ ਇਲਜ਼ਾਮ ਲਾਇਆ ਸੀ ਝੂਠਾ।
ਚੱਲ ਬੱਸ ਕਰ ਨਾ ਹੁਣ ਮਾਫ ਕਰ ਦੇ, ਕੋਈ ਗੱਲ ਨਹੀਂ।
ਕਰਦੇ ਮਾਫ।
ਮਾਫ ਕਰ ਦੇ ਇਹਨੂੰ।
ਮਾਫ ਤੈਨੂੰ ਮੈਂ ਕਦੇ ਵੀ ਨਹੀਂ ਕਰਦੀ।
ਮੰਮੀ ਜਿੱਦਣ ਇਹੋ ਇਹਦੇ ਕੋਲ ਗਈਆਂ ਨਾ ਨਾ ਕਰੀਆਂ ਤੇ ਤੁਸੀਂ ਆਖਣਾ ਇਹ ਗਲਤ ਨੇ।
ਵੇ ਕੋਈ ਗੱਲ ਨਹੀਂ, ਆਪੇ ਚੱਲ ਜਿਆ ਕਰੂੰਗੀ ਮੈਂ, ਨਾ ਜਾਣੇ।
ਇਹੋ ਗੱਲ ਇਹਨਾਂ ਦੀ, ਉਹਨੂੰ ਸ਼ਹਿ ਦਿੰਦੇ ਰਹਿੰਦੇ ਆ ਤੇ ਉਹ ਪੁੱਠੀਆਂ ਸਿੱਧੀਆਂ ਕਹਾਣੀਆਂ ਕੱਢਦੀ ਰਹਿੰਦੀ ਆ।
ਠੀਕ ਆ। ਅਜੇ ਵੀ ਮੰਮੀ ਤੁਸੀਂ ਗਲਤ ਜੇ।
ਵੇ ਮੈਂ ਗਲਤ ਨੀ ਗੀ, ਆ ਜੋੜੇ ਹੱਥ ਕਿੱਦਾਂ ਬਲਾਵਾਂ ਵਾਂਗੂ ਪੇਸ਼ ਪੈ ਗਏ ਆਣ ਕੇ ਸਾਡੇ। ਚੱਲ ਜੇ ਧੀ ਕੋ ਗਲਤੀ ਹੋ ਹੀ ਗਈ ਹੈ ਤੇ ਮਾਫ ਕਰ ਦਿਓ।
ਓ ਹੋ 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 ਹੋ।
ਹਾਏ,
ਇਹਨਾਂ ਨੇ ਸੁਧਰ ਨਹੀਂ ਦੇਣਾ ਸਾਰੀ ਉਮਰ ਇਹਨੂੰ।
ਪਤਾ ਨਹੀਂ।
ਨੀ ਤੂੰ ਚੁੱਪ ਕਰ ਜਾ।
ਉਹਨੂੰ ਵਰਜਿਓ ਨਾ,
ਤੇ ਮੰਮੀ ਏਦਾਂ ਕਿੱਦਾਂ ਉੱਥੇ ਵਸੂਗੀ ਇਹ?
ਉਹ ਤੁਸੀਂ ਸਾਰਿਆਂ ਨੂੰ ਚੁੱਪ ਹੀ ਕਰਾਉਂਦੇ ਰਿਹਾ ਕਰੋ।
ਉਹਨੂੰ ਨਾ ਵਰਜਿਓ ਵੀ ਪੁੱਤ ਇਹੋ ਜਿਹੇ ਕੰਮ ਨਹੀਂ ਕਰੀਦੇ। ਗਲਤੀ ਹੋ ਗਈ ਧੀ ਤੁਹਾਡੀ, ਧੀ ਤੋਂ ਗਲਤੀ ਹੋ ਜੇ ਤੇ ਉਹ ਗਲਤੀ ਆ।
ਗੁੱਸਾ ਬੜਾ ਚੜਨ ਡਿਆ ਮੈਨੂੰ ਏਦਾਂ ਪਰ।
ਚੱਲ ਭਾਬੀ, ਹੁਣ ਗੱਲ ਵੀ ਛੱਡੋ, ਨਹੀਂ ਹੁੰਦੀ ਅੱਗੇ ਤੋਂ ਗਲਤੀ ਜੇ ਹੋ ਵੀ ਗਈ ਆ ਤੇ।
ਚੱਲ ਜਾਣਾ ਉਹਨੇ ਆਪਣੇ ਘਰ, ਪੈ ਜਾਣੀ ਤੁਹਾਨੂੰ ਠੰਡ ਸਾਰਿਆਂ ਨੂੰ।
ਮੰਮੀ ਮੇਰੀ
ਜਾਏ ਸਗੋਂ ਦਫਾ ਹੋਏ, ਮੈਂ ਤੇ ਆਨੀ ਆ।
ਇਹਨਾਂ ਨੂੰ ਨਾ ਕੋਈ ਨਾ ਕਵਾਇਆ ਕਰੋ, ਰਹਿਣ ਦੋ ਦੋਵਾਂ ਨੂੰ ਕੱਲੀਆਂ ਹੀ।
ਨਾ ਬੁਲਾਓ, ਕੋਈ ਨਹੀਂ।
ਆਹੋ।
ਉਹਨਾਂ ਨੂੰ ਕੀ ਲੱਗੇ, ਉਹਨਾਂ ਨੂੰ ਭਾਵੇਂ ਕਵਾਓ ਭਾਵੇਂ ਨਾ ਕਵਾਓ, ਉਹਨਾਂ ਨੂੰ ਕਿਸੇ ਨਾ ਕਿਸੇ ਮਤਲਬ ਨਹੀਂ।
ਨੀ ਪਾਪਣੇ ਪਾਤੀ ਨਾ ਸਵਾਹ ਮੇਰੇ ਸਿਰ ਦੇ ਵਿੱਚ ਹੈ। ਇਸੇ ਗੱਲਾਂ ਮੈਂ ਡਰਦੀ ਸੀਗੀ ਜਿਹੜਾ ਤੂੰ ਚੰਨ ਚੜਤਾ ਵਾ। ਹੁਣ ਕਿੱਦਾਂ ਨਜ਼ਰਾਂ ਤਾਂ ਕਰਿਆ ਕਰਨੀਆਂ ਭਰਾ ਭਰਜਾਈਆਂ ਦੇ ਸਾਹਮਣੇ, ਕਿੱਦਾਂ ਆਇਆ ਕਰਨਾ ਈ ਓ?
ਮੈਂ ਆਉਂਦੀ ਨਹੀਂ ਮੰਮੀ, ਬਸ ਮੈਂ ਉੱਥੇ ਰਹਿ ਲਿਆ ਕਰੂੰਗੀ।
ਆ ਭਰਾ ਤੇਰਾ ਨਾ ਤੇਰੇ ਨਾਲ ਗੋਡੇ ਗੋਡੇ ਕਰਦਾ ਹੁੰਦਾ ਸੀਗਾ, ਮਰਦਾ ਜਾਂਦਾ ਹੁੰਦਾ ਸੀ ਮੇਰੀ ਭੈਣ ਵਾ, ਤੇ ਹੁਣ ਵੇਖ ਲੈ ਤੇਰੀਆਂ ਕਰਤੂਤਾਂ ਸਾਹਮਣੇ ਆ ਗਈਆਂ ਨਾ, ਤੈਨੂੰ ਬੁਲਾਉਣੋਂ ਵੀ ਹਟ ਗਈ। ਹੁਣ ਕੀ ਕਰਨਾ ਈ ਓ?
ਤੇ ਮੰਮੀ, ਉਹ ਕਿਹੜਾ ਘੱਟ ਸੀ, ਮੈਨੂੰ ਕੱਲੀ ਨੂੰ ਕਹੀ ਜਾਂਦੇ, ਉਹ ਵੀ ਤੇ ਵੱਧ ਤੋਂ ਵੱਧ ਆ ਇੱਥੇ ਸਾਰੇ ਹੀ।
ਹੁਣ ਜਿੱਦਾਂ ਮਰਜ਼ੀ ਆ ਨਾ, ਕਸੂਰ ਅਮਨ ਤੇਰਾ ਹੀ ਓ, ਹੁਣ ਕਸੂਰ ਹੋਰ ਕਿਸੇ ਦਾ ਨਹੀਂਗਾ। ਤੇ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਚੁੱਪ ਕਰਕੇ ਮਾਫੀ ਮੰਗ ਲੈ, ਤੇਰੀਆਂ ਫੀਤੀਆਂ ਲੱਥ ਚੱਲੀਆਂ। ਕੱਲ ਨੂੰ ਨਾ ਇਹਨਾਂ ਨੇ ਜਾਇਆ ਕਰਨਾ, ਮਿਲਿਆ ਕਰਨਾ ਤੈਨੂੰ, ਜੇ ਨਾ ਜਾਣਗੇ ਤਾਂ ਨੱਕ ਕਿੱਥੇ ਦੇਵੇਂਗੀ ਮੁੜ ਕੇ?
ਮੰਮੀ, ਆਉਣ ਜਾਂ ਨਾ ਆਉਣ ਮੇਰੇ ਕੋ, ਪਰ ਮੈਂ ਇਹਦੇ ਕੋ ਮਾਫੀ ਨਹੀਂ ਮੰਗਣੀ। ਇਹ ਨੀ ਮੇਰੇ ਕੋ ਹੁੰਦਾ ਵੀ ਮੈਂ ਇਹਦੇ ਥੱਲੇ ਲੱਗ ਜਾ।
ਥੱਲੇ ਲੱਗਣ ਵਾਲੀ ਕਿਹੜੀ ਗੱਲ ਆ? ਹੁਣ ਜੇ ਗਲਤੀ ਤੂੰ ਕੀਤੀ ਤੇ ਮਾਫੀ ਵੀ ਤੈਨੂੰ ਮੰਗਣੀ ਪੈਣੀ ਆ। ਕੋਈ ਗੱਲ ਨਹੀਂ ਪੁੱਤ, ਭਰਾ ਭਰਜਾਈਆਂ ਵਾ, ਠੀਕ ਆ, ਛੱਡਣ ਵਾਲਾ ਰਿਸ਼ਤਾ ਨਹੀਂਗਾ ਵੀ ਅੱਜ ਤੂੰ ਗੱਲਾਂ ਕਰਦੀਆਂ ਤੇ ਛੁੱਟ ਗਏ ਸਾਰੀ ਉਮਰ ਵਾਸਤੇ। ਤੇਰੀ ਸੱਸ ਨੇ ਵੀ ਮਿਹਣੇ ਮਾਰਿਆ ਕਰਨੇ ਵੀ ਭਰਾ ਨਹੀਂ ਮਗਰ ਆਉਂਦੇ, ਭਰਜਾਈਆਂ ਨਹੀਂ ਆਉਂਦੀਆਂ। ਹੈ ਮੇਰੀ ਧੀ ਨਾ, ਕੋਈ ਗੱਲ ਨਹੀਂ, ਚੁੱਪ ਕਰਕੇ ਜਾ ਕੇ ਮਾਫੀ ਮੰਗ ਲੈ, ਦਿਲੋਂ ਭਾਵੇਂ ਨਾ ਮੰਗੀ, ਉੱਤੋਂ ਉੱਤੋਂ ਹੀ ਮੰਗ ਲੈ, ਠੀਕ ਵਾ ਨਾ? ਚੱਲ ਗੁੱਸਾ ਹੌਲਾ ਹੋ ਜਾਂਦਾ ਅਗਲੇ ਬੰਦੇ ਦਾ।
ਆਹੋ।
ਕਿੱਡੀ ਵੱਡੀ ਗਲਤੀ ਕਰ ਗਿਆ ਮੈਂ, ਇਹਨਾਂ ਦੀਆਂ ਗੱਲਾਂ ਵਿੱਚ ਆ ਗਿਆ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਣ ਡਈ ਕਿ ਨਵਦੀਪ ਨਾਲ ਨਿਗਾਹ ਕਿੱਦਾਂ ਮਿਲਾਵਾਂਗਾ।
ਨਵਦੀਪ, ਮੇਰੀ ਗੱਲ ਸੁਣ।
ਦੱਸੋ।
ਇੱਧਰ ਵੇਖ ਯਾਰ, ਮੈਨੂੰ ਮਾਫ ਕਰ ਦੇ।
ਯਾਰ, ਹੁਣ ਮਾਫੀਆਂ ਮੰਗਣ ਦਾ ਕੀ ਫਾਇਦਾ ਵਾ?
ਨਵਦੀਪ।
ਕਿੰਨੇ ਤੁਹਾਡੇ ਤਰਲੇ ਕੱਢੇ ਸੀ, ਮੰਨਦੇ ਹੋ ਮੇਰੀ ਗੱਲ?
ਯਾਰ, ਇਸੇ ਗੱਲ ਦਾ ਤੇ ਪਛਤਾਵਾ ਏ, ਐਵੇਂ ਇਹਨਾਂ ਦੀਆਂ ਗੱਲਾਂ 'ਚ ਆ ਗਿਆ।
ਭਾਵੇਂ ਪਿੰਦਰ ਬੰਦਾ ਜਿੰਨਾ ਮਰਜ਼ੀ ਗਲਤ ਹੋਏ ਨਾ, ਦੋਵਾਂ ਜੀਆਂ ਨੂੰ ਇੱਕ ਦੂਜੇ ਦੀ ਗੱਲ ਸੁਣਨੀ ਚਾਹੀਦੀ ਆ।
ਇਹ ਤੇ ਗੱਲ ਤੇਰੀ ਬਿਲਕੁਲ ਸਹੀ ਏ।
ਇੱਕ ਵਾਰੀ ਅਗਲੇ ਦੀ ਗੱਲ ਤੇ ਸੁਣੋ, ਅਗਲਾ ਕਹਿਣਾ ਕੀ ਚਾਹੁੰਦਾ ਵਾ। ਤੁਸੀਂ ਤੇ ਮੇਰੀ ਗੱਲ ਸੁਣਦੇ ਹੀ ਨਹੀਂ ਸੀ।
ਪਰ ਨਵਦੀਪ, ਮੈਂ ਵੀ ਦੱਸ ਕੀ ਕਰਦਾ ਉੱਥੇ?
ਨਹੀਂ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਹੈ ਵੀ ਤੁਹਾਨੂੰ ਪਤਾ ਵੀ ਹੈਗਾ ਤੁਹਾਡੀ ਮਾਂ ਤੁਹਾਡੀ ਭੈਣ ਕਿੱਦਾਂ ਦੀਆਂ ਨੇ।
ਉਹ ਤੇ ਚੱਲ ਠੀਕ ਹੈ,
ਤੁਹਾਨੂੰ ਉਹਨਾਂ ਤੇ ਵਿਸ਼ਵਾਸ ਜ਼ਿਆਦਾ ਹੈ ਤੇ ਮੇਰੇ ਤੇ ਨਹੀਂ ਹੈਗਾ।
ਉਹ ਮੈਂ ਕਿਹਾ ਇੰਨਾ ਥੋੜਾ ਨਾ ਗਿਰ ਜਾਣਾ ਮੈਂ।
ਨਾ ਪਤਾ ਨਹੀਂ ਤੁਹਾਨੂੰ ਤੇ ਕੁਝ ਉਹਨਾਂ ਬਾਰੇ।
ਆ ਵੀ ਸ਼ੁਕਰ ਕਰ ਫੋਨ ਆਉਂਦਾ ਤੇ ਮੈਂ ਛੱਤ ਤੇ ਚੱਲ ਗਿਆ ਤੇ ਇਹਨਾਂ ਦੀਆਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਜੇ ਅਜੇ ਵੀ ਨਾ ਸੁਣਦਾ ਤੇ ਇਹਨਾਂ ਹਜੇ ਪਤਾ ਨਹੀਂ ਕੀ ਕਰਾ ਦੇਣਾ ਸੀ।
ਪਰ ਪਿੰਦਰ, ਮੈਂ ਤੁਹਾਨੂੰ ਇਹ ਗੱਲ ਸਮਝਾਵਾਂ, ਕੋਈ ਵੀ ਗੱਲ ਹੋਏ ਨਾ, ਦੋਵਾਂ ਜਣਿਆਂ ਦੀ ਸੁਣਨੀ ਚਾਹੀਦੀ ਹੈ।
ਇਹ ਤੇ ਗੱਲ ਠੀਕ ਹੈ ਤੇਰੀ, ਉਹਨਾਂ ਨਾਲੋਂ ਸਗੋਂ ਮੈਂ ਵੀ ਜ਼ਿਆਦਾ ਗਲਤ ਹਾਂ ਜਿਹਨੇ ਤੇਰੀ ਇੱਕ ਵੀ ਨਾ ਮੰਨੀ ਤੇ ਐਵੇਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ।
ਜਾਓ ਚਲ ਜਾ, ਜੇ ਮੈਂ ਸੱਚੀ ਚਲ ਜਾਂਦੀ ਤੇ ਫੇਰ ਤੁਹਾਡਾ ਕੀ ਬਹਾਨਾ ਹੈ? ਤੁਹਾਨੂੰ ਤੇ ਇਹਨਾਂ ਨੇ ਰੋਟੀ ਵੀ ਨਹੀਂ ਪੁੱਛਿਆ ਕਰਨੀ।
ਮੈਂ ਤੇ ਨਾ ਵੀ ਅਜੇ ਵੀ ਟਾਈਮ ਨਾਲ ਪਤਾ ਲੱਗ ਗਿਆ, ਨਹੀਂ ਤੇ ਗਾਂਹ ਪਤਾ ਨਹੀਂ ਕੀ ਕੁਝ ਹੋਣਾ ਸੀ ਹੋਰ।
ਪਿੰਦਰ, ਮੇਰਾ ਤੇ ਦਿਲ ਆਪ ਕਰਦਾ ਹੈ ਕਿ ਮੈਂ ਇੱਥੋਂ ਚਲ ਜਾ, ਪਰ ਫੇਰ ਮੈਨੂੰ ਦੀਦੀ ਨੇ ਵੀ ਸਮਝਾਇਆ ਤੇ ਮੈਂ ਵੀ ਸੋਚਿਆ ਕਿ ਨਹੀਂ, ਮੈਂ ਘਰੋਂ ਨਹੀਂ ਪੈਰ ਪੁੱਟਣਾ ਹੈਗਾ, ਭਾਵੇਂ ਜੋ ਮਰਜ਼ੀ ਹੋ ਜੇ, ਇੱਕ ਨਾ ਇੱਕ ਦਿਨ ਸੱਚਾਈ ਤੇ ਸਾਹਮਣੇ ਆ ਹੀ ਜਾਣੀ ਸੀ, ਜਦੋਂ ਮੈਂ ਹੈ ਹੀ ਸੱਚੀ ਹਾਂ।
ਨਵਦੀਪ, ਸਿਰਫ ਇੱਕ ਵਾਰੀ ਮਾਫ ਕਰ ਦੇ, ਜੇ ਗਾਂਹ ਕੋਈ ਗਲਤੀ ਕਰਾਂਗਾ ਨਾ ਤਾਂ ਕਹੀਂ, ਜੋ ਤੂੰ ਕਹੇਂਗੀ ਉਹੀ ਹੋਏਗਾ।
ਪਿੰਦਰ, ਮੈਂ ਇਹ ਨਹੀਂ ਆਂਦੀ ਕਿ ਜੋ ਮੈਂ ਕਹਿੰਨੀ ਆ ਉਹੀ ਇਹ ਘਰ ਵਿੱਚ ਹੋਣਾ ਚਾਹੀਦਾ। ਮੇਰੀ ਵੀ ਸੁਣੋ, ਉਹਨਾਂ ਦੀ ਵੀ ਸੁਣੋ। ਜਿਹੜਾ ਸਹੀ ਉਹਨੂੰ ਸਹੀ ਕਹੋ ਤੇ ਜਿਹੜਾ ਗਲਤ ਉਹਨੂੰ ਗਲਤ ਕਹੋ। ਜਿੱਥੇ ਮੇਰੀ ਗਲਤੀ ਹੁੰਦੀ ਨਾ, ਤੁਸੀਂ ਮੈਨੂੰ ਵੀ ਕਹਿ ਸਕਦੇ ਹੋ, ਪਰ ਤੁਸੀਂ ਤੇ ਆਂਦੇ ਹੋ ਵੀ ਨਹੀਂ, ਤੂੰ ਗਲਤ ਵਾ ਤੇ ਉਹੀ ਸਹੀ ਨੇ ਮਾਵਾਂ ਧੀਆਂ।
ਉਹ ਯਾਰ, ਮੇਰੀ ਵੀ ਮੱਤ ਤੇ ਪੜਦਾ ਹੀ ਪੈ ਗਿਆ।
ਜੇ ਹੱਲੇ ਵੀ ਚੰਗੇ
ਮੈਂ ਕਿਹਾ ਚੱਲ ਆਈਏ ਕੋਈ 4 ਦਿਨ ਰਹਿਣ ਇੱਥੇ, ਤੇ ਜੇ ਮੈਂ ਉਹਨੂੰ ਕਹਿੰਦਾ ਤੇ ਉਹਨੇ ਫੇਰ ਗੁੱਸਾ ਕਰਨਾ ਤੇ ਤੋਂ ਮੰਮੀ ਨੇ।
ਹੱਲੇ ਵੀ ਜੇ ਚੰਗੇ ਹੋਣ ਤਾਂ ਉਹਨੂੰ ਦੇ ਘਰ ਛੱਡ ਆਓ।
ਮੈਂ ਤਾਂ ਕਹਿਤਾ, ਮੈਂ ਮੰਮੀ ਨੂੰ ਕਹਿਤਾ, ਮੈਂ ਕਿਹਾ ਕਰੋ ਫੋਨ ਉਹਨਾਂ ਨੂੰ ਤੇ ਵੀ ਆਣ ਕੇ ਲੈ ਜਾਓ ਇਹਨੂੰ।
ਜੇ ਆਪਣਾ ਘਰ ਬਚਾਉਣਾ ਜੇ ਤੇ।
ਸੱਚੀ ਪੁੱਛੇ ਨਾ ਤਾਂ ਮੇਰਾ ਤੇ ਜੀਅ ਨੀ ਕਰਦਾ ਹੁਣ ਉਹਨੂੰ ਕਮਾਉਣ ਨੂੰ, ਵੀ ਅੱਖੀ ਨਾ ਦਿਖੇ ਮੈਨੂੰ।
ਆਹੋ, ਪਹਿਲਾਂ ਤੁਹਾਡਾ ਮੈਨੂੰ ਕਮਾਉਣ ਨੂੰ ਨਹੀਂ ਜੀ ਕਰਦਾ, ਹੁਣ ਉਹਨੂੰ ਨਹੀਂ ਕਮਾਉਣ ਨੂੰ ਜੀ ਕਰਨ ਦਿਆ।
ਨਵਦੀਪ, ਚੁੱਕਣਾ ਜਿਹੜੀ ਪੱਥਰ ਵੀ ਪਾੜ ਦਿੰਦੀ ਏ। ਇਹਨਾਂ ਮੇਰੇ ਕੰਨ ਹੀ ਉਸ ਤਰੀਕੇ ਨਾਲ ਭਰੇ ਵੀ ਮੈਨੂੰ ਲੱਗਾ ਵੀ ਇਹੋ ਸੱਚੀਆਂ ਨੇ। ਉਹ ਨਾਲੇ ਆਉਂਦਿਆਂ ਮੈਨੂੰ ਸਣੀ ਨੇ ਵੀ ਇਹੋ ਗੱਲ ਦੱਸੀ ਜਿੱਦਣ ਲੜਾਈ ਹੋਈ ਤੁਹਾਡੀ।
ਪਰ ਪਿੰਦਰ,
ਮੈਂ ਕਿਹਾ ਵੀ ਚੱਲ ਉਹ ਤੇ ਘਰੇ ਹੋਏਗਾ ਨਾ, ਉਹਨੇ ਥੋੜੀ ਝੂਠ ਬੋਲਣਾ ਸੀ। ਮੈਨੂੰ ਤਾਂ ਉਹਦੀ ਸਮਝ ਨਹੀਂ ਲੱਗਣ ਡਈ, ਉਹਨੇ ਵੀ ਇਦਾਂ ਕਿਉਂ ਮੇਰੇ ਨਾਲ ਕੀਤਾ।
ਉਹਨਾਂ ਨੂੰ ਵੀ ਨੀ ਤੁਹਾਡੇ ਵਾਂਗੂ ਸੱਚਾਈ ਦਾ ਪਤਾ। ਜੋ ਮੰਮੀ ਨੇ ਉਹਨਾਂ ਨੂੰ ਦੱਸਿਆ, ਉਹੀ ਉਹਨੇ ਤੁਹਾਨੂੰ ਦੱਸਤਾ ਤੇ ਤੁਸੀਂ ਵੀ ਯਕੀਨ ਕਰ ਲਿਆ।
ਪਰ ਕਹਿੰਦੇ ਨਾ ਓਨਾ ਟਾਈਮ ਤੱਕ ਯਕੀਨ ਨਹੀਂ ਕਰਨਾ ਚਾਹੀਦਾ ਜਿੰਨਾ ਚਿਰ ਅੱਖੀਂ ਨਾ ਵੇਖ ਲੇ ਬੰਦਾ।
ਉਹ ਇਹ ਵੀ ਗੱਲ ਤੇਰੀ ਸਹੀ ਹੈ, ਕਈ ਵਾਰੇ ਨਾ ਅੱਖੀ ਵੇਖਿਆ ਤੇ ਕੰਨੀ ਸੁਣਿਆ ਵੀ ਝੂਠ ਹੋ ਜਾਂਦਾ ਈ।
ਸੁਣੀਆਂ ਸੁਣਾਈਆਂ ਗੱਲਾਂ।
ਆ ਜਾ ਹੁਣ ਥੱਲੇ, ਮੇਰਾ ਤਾਂ ਜਲੂਸ ਤੂੰ ਕੱਢ ਹੀ ਦਿੱਤਾ ਵਾ।
ਮੰਮੀ, ਤੁਹਾਡਾ ਕਾਹਦਾ ਜਲੂਸ ਨਿਕਲ ਗਿਆ?
ਨੀ ਕਿਉਂ ਨਹੀਂ ਨਿਕਲਿਆ? ਪਤਾ ਪਿੰਦਰ ਕਿੰਨਾ ਔਖਾ ਵਾ? ਅਗਲਾ ਕਹਿਣ ਡਿਆ ਵੀ ਬੁਲਾਉਣਾ ਛੱਡ ਦੇਣਾ ਹੁਣ, ਉਹਨੇ ਮੈਨੂੰ ਵੀ ਨਹੀਂ ਬੁਲਾਇਆ ਕਰਨਾ ਤੇ ਮੈਂ ਏਦਾਂ ਘਰ ਵਿੱਚ ਕਿੱਦਾਂ ਰਹਿਣਾ? ਆਪ ਤਾਂ ਆਪਣੇ ਸਹੁਰੇ ਚਲ ਜਾਣਾ ਵਾ।
ਬੁਲਾ ਲੇਗਾ ਮੰਮੀ। ਮੰਮੀ, ਇੱਕ ਗੱਲ ਹੈ, ਮੈਂ ਸੌਰੀ ਮੰਗ ਲੂੰਗੀ ਪਰ ਅਜੇ ਨਹੀਂ ਮੈਂ ਬੁਲਾਉਣੀ, ਮੈਂ ਬਾਅਦ ਚ ਮੰਗੂੰਗੀ।
ਬਾਅਦ ਚ ਮੰਗੇਂਗੀ ਤੂੰ? ਤੇਰੀਆਂ ਫੀਤੀਆਂ ਲੱਥ ਚੱਲੀਆਂ ਵਾ? ਮੰਗ ਲਾ ਫਿਰ ਕੀ ਆ।
ਕੋਈ ਗੱਲ ਨਹੀਂ, ਤੇ ਚਲੋ ਮੈਂ ਨਹੀਂ ਅਜੇ ਮੰਗਣੀ ਉਹਦੇ ਕੋਲ ਮਾਫੀ।
ਮੈਂ ਨਹੀਂ ਮੰਗਣੀ। ਪਵਾੜੇ ਪਾ ਕੇ ਆਪ ਚਲ ਜਾਣਾ ਵਾ ਤੇ ਸਾਰਾ ਸਿਆਪਾ ਪੈ ਗਿਆ ਮੇਰੇ ਗਲ ਤੇ। ਮੈਨੂੰ ਪਤਾ ਨਾ ਹੁਣ ਕਿੱਦਾਂ ਰਹਿਣਾ ਘਰ ਵਿੱਚ।
ਲਿਆਓ ਮੰਮੀ, ਦੱਸੋ ਕਿਹੜਾ ਕਿਹੜਾ ਸੌਦਾ ਲਿਆਉਣਾ?
ਸੌਦਾ ਸਾਰਾ ਹੀ ਲਿਆਉਣਾ ਵਾ, ਸਾਰਾ ਮੁੱਕਾ ਵਾ, ਕੋਈ ਵੀ ਨਹੀਂ ਹੈਗਾ ਘਰ, ਨਾ ਕੋਈ ਦਾਲ ਨਾ ਕੋਈ ਲੈਣ ਦੇਣ। ਤੇ ਤੂੰ, ਮੈਂ ਕਿੰਨਿਆਂ ਦਿਨਾਂ ਦੀ ਤੈਨੂੰ ਕਹਿਣ ਡਈ ਸੌਦਾ ਲੈ ਆ, ਸੌਦਾ ਲੈ ਆ, ਤੇ ਤੂੰ ਤੇ ਕੰਨ ਹੀ ਨਹੀਂ ਕੀਤਾ।
ਕੋਈ ਨਹੀਂ ਮੰਮੀ, ਮੇਰਾ ਟਾਈਮ ਨਹੀਂ ਲੱਗਾ। ਤੁਸੀਂ ਐਂ ਤਾਂ ਕਰੋ ਤੇ ਮੈਨੂੰ ਮਾੜਾ ਜਿਹਾ ਲਿਖ ਦਿਓ।
ਮੈਂ ਕਿੱਥੇ ਲਿਖਣਾ ਵਾ, ਤੂੰ ਓਦਾਂ ਹੀ ਲੈ ਆਈ ਸੌਦਾ, ਤੈਨੂੰ ਪਤਾ ਹੀ ਆ ਦਾਲਾਂ ਦੂਲਾਂ ਲਿਆਉਣੀਆਂ ਮੁੱਕੀਆਂ ਜ਼ਿਆਦਾ, ਖੰਡ ਪੱਤੀ ਤੇ ਆਹ ਪਰਾ ਉਹ ਸਾਬਣ ਸੁਬਣ ਲੈ ਆਈ ਦਾਲ ਦੂਲ।
ਸਾਰੀਆਂ ਫਿਰ ਮੈਂ ਦਾਲਾਂ ਲੈ ਆਉਂਗਾ।
ਆਹੋ, ਦਾਲਾਂ ਤੈਨੂੰ ਪਤਾ ਹੀ ਆ ਜਿਹੜੀ ਦਾਲ ਹੁੰਦੀ ਪਤਾ।
ਤੇ ਖੰਡ ਪੱਤੀ। ਆਹੋ, ਸਾਰੀਆਂ ਲੈ ਆਉਂਗਾ ਜਿੰਨੀਆਂ ਵੀ ਦਾਲਾਂ ਹੈਗੀਆਂ ਵਾ, ਮੂੰਗੀ ਮਸਰ ਸਾਰੀਆਂ ਦਾਲਾਂ ਅੱਧਾ ਅੱਧਾ ਕਿਲੋ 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 ਪਵਾ ਲਿਆਉਂਗਾ।
ਆਹ ਆਹੋ, ਇਹ ਸੌਦਾ ਲੈ ਆ। ਹੁਣ ਸਾਨੂੰ ਮੁੱਕ ਗਿਆ ਵਾ ਤੇ ਹੁਣ ਅੱਜ ਕੱਲ ਹੈ ਨਹੀਂ ਕਿਸੇ ਦੇ ਘਰ ਕੋਈ ਚੀਜ਼ ਲੈਣ ਜਾਂਦਾ।
ਨਹੀਂ ਕੋਈ ਨਹੀਂ, ਮੇਰਾ ਵੀ ਟਾਈਮ ਨਹੀਂ ਲੱਗਾ।
ਤੇ ਆਪ ਹੀ ਤੈਨੂੰ ਕਿੰਨੇ ਆਂਦਰ ਅਖੜੀ ਲੈ ਆ, ਲੈ ਆ, ਲੈ ਆ। ਨਾਲੇ ਦੱਸ ਮੈਨੂੰ ਵੀ ਅਮਨ ਦਾ ਫੋਨ ਆਉਂਦਾ ਕਿ ਨਹੀਂ ਫੋਨ ਫਾਨ ਤੈਨੂੰ?
ਨਹੀਂ ਆਉਂਦਾ ਮੰਮੀ ਜੀ, ਫੋਨ ਤੇ ਆਉਂਦਾ ਜੀ।
ਹਾਂ।
ਉਹ ਨਾ ਸਵੇਰੇ ਲੈਣ ਜਾਣਾ ਵਾ, ਪਤਾ ਹੀ ਆ ਤੁਹਾਨੂੰ।
ਆਹੋ, ਜਾਵਾਂਗੇ ਸਵੇਰੇ ਲੈਣ ਤੇ ਉਹ ਮੇਰੇ ਨਾਲ ਤੇ ਉਹ ਗੱਲ ਨਹੀਂ ਕਰਦੀ, ਤੇਰੇ ਨਾਲ ਹੀ ਕਰਦੀ, ਮੇਰੇ ਨਾਲ ਵੀ ਕਿਤੇ ਗੱਲ ਕਰ ਸਕਦੀ।
ਚਲੋ ਕੋਈ ਨਹੀਂ, ਸਵੇਰੇ ਲੈਣ ਜਾਵਾਂਗੇ। ਤੇ ਕਿੰਨੇ ਕਿੰਨੇ ਜਾਣਾ ਜੀ ਮੰਮੀ ਜੀ ਫਿਰ ਲੈਣ?
ਜਾਣਾ ਸਾਰਿਆਂ ਨੇ ਜਾਣਾ, ਪਹਿਲੀ ਵਾਰ ਹੁਣ ਲੈਣ ਜਾਣਾ ਤੇ ਸਾਰਿਆਂ ਹੀ ਜਾਣਾ। ਨਾਨਕਿਆਂ ਤੋਂ ਵੀ ਦੋ ਚਾਰ ਜਣੇ ਆ ਜਾਣਗੇ, ਮਾਸੀਆਂ ਆ ਜਾਣਗੀਆਂ, ਚਾਚੀਆਂ ਚਾਚੇ ਸਾਰੇ ਹੀ ਜਾਵਾਂਗੇ।
ਇੰਨੇ ਜਾਣੇ ਚੰਗੇ ਲੱਗਾਂਗੇ ਅਸੀਂ ਜਾਂਦੇ ਮੰਮੀ?
ਲੈ ਚੰਗਿਆਂ ਨੂੰ ਕੀ ਹੈ, ਪਹਿਲੀ ਵਾਰ ਜਾਣਾ, ਤੂੰ ਤੇ ਸਾਰੀ ਉਮਰ ਜਾਂਦੇ ਰਹਿਣਾ ਤੇ ਉਹਨਾਂ ਤਾਂ ਪਹਿਲੀ ਵਾਰ ਹੀ ਜਾਣਾ, ਉਹਨਾਂ ਨੂੰ ਤਾਂ ਖੜਨਾ ਨਹੀਂ। ਇਹ ਕੋਈ ਸਾਰੇ ਲੋਕੀ ਖੜਦੇ ਨੇ, ਚੱਜ ਖੜਨੇ, ਫਿਰ ਕੀ ਹੋ ਚੱਲਿਆ ਹੈ? ਪਾਣੀ ਧਾਣੀ ਪੀ ਆਉਣਗੇ, ਰੋਟੀ ਪਾਣੀ ਖਾਣਗੇ, ਕੀ ਉੱਥੇ ਕੋਕੇ ਚ ਲਿਆਉਣ ਲੱਗੇ ਉਹਨਾਂ ਦਾ?
ਚਲੋ ਉਹ ਚਲੋ ਉਹ ਤੇ ਕੋਈ ਗੱਲ ਨਹੀਂ।
ਠੀਕ ਆ। ਆ
ਚਲੋ ਤੁਸੀਂ ਐਂ ਕਰਿਓ, ਸਾਰਿਆਂ ਨੂੰ ਫੋਨ ਕਰ ਲਿਓ।
ਆਹੋ, ਤੇ ਚੱਲ ਕਰ ਲਾਂਗੇ, ਫੋਨ ਤਾਂ ਕਰਨਾ ਹੀ ਆ।
ਹਾਂ ਚਲੋ ਤੁਸੀਂ ਫੋਨ ਕਰਿਓ ਤੇ ਮੈਂ ਫਿਰ ਸੌਦਾ ਲੈ ਕੇ ਤੇ ਆਉਣਾ।
ਆ ਤੇ ਕੱਲ ਨੂੰ ਜਾਵਾਂਗੇ ਫਿਰ ਤੇ ਲੈ ਆਵਾਂਗੇ, ਅੱਜ ਕਰ ਦਿੰਦੇ ਸ਼ਾਮਾਂ ਨੂੰ ਫੋਨ।
ਚਲੋ ਗੇਤਾ ਦੱਸਿਆ ਹੋਵੇ ਤੇ ਬੰਦਾ ਤਿਆਰੀ ਤੁਰੀ ਕਰ ਲੈਂਦਾ ਵਾ।
ਆਹੋ, ਨਹੀਂ ਅੱਜ ਸ਼ਾਮਾਂ ਨੂੰ ਫੋਨ ਕਰ ਦੇਣਾ ਤੂੰ।
ਚਲੋ ਤੁਸੀਂ ਕਰਿਓ ਫੋਨ ਤੇ ਮੈਂ ਫਿਰ ਸੌਦਾ ਲੈ ਆਵਾਂ ਹਨਾ।
ਆਹ ਜਾ ਲੈ ਆ।
ਲੈ ਕੱਲ ਨੂੰ ਅਮਨ ਨੇ ਵੀ ਆ ਜਾਣਾ ਵਾ ਤੇ ਮੰਮੀ ਨੂੰ ਸਮਝਾਉਣਾ ਪੈਣਾ ਵਾ ਵੀ ਉਹਦੇ ਨਾਲ ਹੁਣ ਚੰਗੀ ਤਰ੍ਹਾਂ ਰਵੇ, ਨਹੀਂ ਤਾਂ ਲੋਕਾਂ ਨੇ ਤਾਂ ਤਮਾਸ਼ਾ ਹੀ ਵੇਖਣਾ ਵਾ। ਤੇ ਆਪ ਇਹ ਸਰਪੰਚ ਵਾ ਤੇ ਇਹਦੇ ਘਰ ਹੀ ਤਮਾਸ਼ਾ ਲੱਗਾ ਰਹਿੰਦਾ ਵਾ। ਇਹਦੀ ਤਾਂ ਆਪਣੀ ਲੜਾਈ ਖਤਮ ਹੁੰਦੀ, ਇਹਨੇ ਲੋਕਾਂ ਦੀ ਕੀ ਲੜਾਈ ਖਤਮ ਕਰਾਉਣੀ। ਚੱਲ ਏਦਾਂ ਕਰਦਾ ਵਾਂ, ਸੈਕਟਰੀ ਨੂੰ ਫੋਨ ਲਾ ਹੀ ਲੈਨੇ ਆ। ਹੁਣ ਜਾਣਾ ਤਾਂ ਹੈਗਾ, ਮਿਲ ਹੀ ਆਉਂਦੇ ਆ। ਮੁੜ ਕੇ ਅਮਨ ਨੂੰ ਲੈਣ ਗਿਆ ਫਿਰ ਦਿਹਾੜੀ ਉੱਥੇ ਲੱਗ ਜਾਣੀ ਆ।